ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬੇਹੱਦ ਹੀ ਸ਼ਰਮਨਾਕ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਮਾਸੂਮ ਬੱਚੀ ਦੇ ਨਾਲ ਘਿਨੌਣੀ ਹਰਕਤ ਕੀਤੀ ਗਈ ਹੈ। ਜੀ ਦੱਸ ਦੇ ਕਿ ਜੋ ਬੱਚੀ ਸੀਗੀ ਸਿਰਫ ਬਾਰ੍ਹਵੀਂ ਜਮਾਤ ਦੇ ਵਿੱਚ ਪੜ੍ਹਦੀ ਸੀਗੀ ਤੇ ਸਵੇਰੇ ਸਕੂਲ ਜਾਣ ਦਾ ਸਮਾਂ ਸੀਗਾ ਤੇ ਉਸ ਸਮੇਂ ਉਸ ਦੇ ਨਾਲ ਅਜਿਹੀ ਹਰਕਤ ਕੀਤੀ ਗਈ ਹੈ ਜਿਸ ਦਾ ਆਪਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਉਸ ਦੇ ਆਪਣੇ ਹੀ ਕਰੀਬੀਆਂ ਦੇ ਵੱਲੋਂ ਉਸ ਦੇ ਨਾਲ ਗੰਦੀ ਹਰਕਤ ਨੂੰ ਅੰਜਾਮ ਦਿੱਤਾ ਗਿਆ। ਤੇ ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਜੋ ਮਾਮਲਾ ਹੈ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਮਾਸੂਮ ਬਾਰਾਂ ਸਾਲ ਬਾਰ੍ਹਵੀਂ ਜਮਾਤ ਚ ਪੜ੍ਹਨ ਵਾਲੀ ਲੜਕੀ ਦੇ ਨਾਲ ਜਦੋਂ ਉਹ ਸਵੇਰੇ ਸਕੂਲ ਜਾ ਰਹੀ ਹੁੰਦੀ ਹੈ, ਸਵੇਰੇ ਉਸ ਸਮੇਂ ਪੈਦਲ ਜਾ ਰਹੀ ਸੀਗੀ ਤੇ ਰਸਤੇ ਦੇ ਵਿੱਚ ਉਸਦੇ ਕੋਈ ਕਰੀਬੀ ਲੋਕ ਆਉਂਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਅਸੀਂ ਤੈਨੂੰ ਸਕੂਲ ਛੱਡ ਦਿੰਦੇ ਹਾਂ। ਬਾਅਦ ਦੇ ਵਿੱਚ ਉਸ ਦਾ ਨਜਾਇਜ਼ ਫਾਇਦਾ ਚੁੱਕਿਆ ਜਾਂਦਾ ਹੈ ਤੇ ਉਸ ਨੂੰ ਕੁਝ ਨਸ਼ੀਲੀਆਂ ਚੀਜ਼ਾਂ ਖਿਲਾ ਦਿੱਤੀਆਂ ਜਾਂਦੀਆਂ ਨੇ। ਤੇ ਇਸ ਮਾਮਲੇ ਦੀ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਲਖਵਿੰਦਰ ਜੀ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਸਰ, ਇਸ ਮਾਮਲੇ ਦੀ ਬਾਕੀ ਕੀ ਜਾਣਕਾਰੀ ਹੈ, ਆਖਿਰਕਾਰ ਕਿਸ ਤਰੀਕੇ ਦੇ ਨਾਲ ਜੋ ਲੜਕੀ ਹੈ ਉਸ ਨੂੰ ਲਿਜਾਇਆ ਗਿਆ ਤੇ ਬਾਅਦ ਦੇ ਵਿੱਚ ਕੀ ਕੀਤਾ ਗਿਆ ਉਸ ਦੇ ਨਾਲ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਹ ਮਾਮਲਾ ਜਿਹੜਾ ਮੁੰਡੀਆਂ ਕਲਾਂ ਦੇ ਜਿਹੜੇ ਨਜ਼ਦੀਕ, ਲੁਧਿਆਣਾ ਦੇ ਮੁੰਡੀਆਂ ਕਲਾਂ ਦੇ ਨਜ਼ਦੀਕ ਦਾ ਜਿਹੜਾ ਮਾਮਲਾ ਸਾਹਮਣੇ ਨਿਕਲ ਕੇ ਆਇਆ, ਜਿੱਥੇ ਕਿ ਇੱਕ ਬੱਚੀ ਜਦੋਂ ਬਾਰ੍ਹਵੀਂ ਕਲਾਸ ਦੀ ਜਿਹੜੀ ਬੱਚੀ ਜਿਹੜੇ ਸਵੇਰੇ ਸਕੂਲ ਜਾਂਦੀ ਆ, ਸਾਢੇ ਛੇ ਵਜੇ ਦੇ ਕਰੀਬ ਜਿਹੜੇ ਜਿਹੜੇ ਸਕੂਲ ਜਾਂਦੀ ਆ ਤੇ ਉੱਥੇ ਇੱਕ ਨੌਜਵਾਨ ਵੱਲੋਂ ਜਿਹੜਾ ਕਿ ਉਹਨਾਂ ਦਾ ਜਾਣਕਾਰੀ ਸੀਗਾ, ਉਸਨੇ ਉਹਨੂੰ ਆਪਣੀ ਗੱਡੀ 'ਚ ਬਿਠਾਇਆ ਤੇ ਇਹ ਕਹਿ ਕੇ ਬਿਠਾਇਆ ਕਿ ਉਹ ਉਸ ਨੂੰ ਸਕੂਲ ਛੱਡ ਦੇਵੇਗਾ। ਜਦ ਥੋੜ੍ਹੀ ਜਿਹੀ ਅੱਗੇ ਜਾਂਦੇ ਆ ਤੇ ਦੂਰ ਜਾਂਦੇ ਤੇ ਨਾਲ ਉਹ ਬੱਚੀ ਨੂੰ, ਜਿਹੜੀ ਬਾਰ੍ਹਵੀਂ ਕਲਾਸ ਦੀ ਜਿਹੜੀ ਬੱਚੀ, ਉਹਨੂੰ ਜਿਹੜਾ ਕੋਲਡ ਡਰਿੰਕ ਦੇ ਵਿੱਚ ਨਸ਼ੀਲਾ ਪਦਾਰਥ ਦੇ ਕੇ ਉਹਨੂੰ ਉਹਨੂੰ ਬੇਹੋਸ਼ ਕੀਤਾ ਜਾਂਦਾ। ਬੇਹੋਸ਼ ਕਰਨ ਤੋਂ ਬਾਅਦ ਉਸ ਨਾਲ ਜ਼ਬਰਦਸਤੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਥੋੜ੍ਹੀ ਦੂਰ ਅੱਗੇ ਜਾ ਕੇ ਉਹਨੂੰ ਮੁੰਡੀਆਂ ਕਲਾਂ ਦੇ ਇਲਾਕੇ ਦੇ ਵਿੱਚ ਕਿਤੇ ਸਾਈਡ ਤੇ ਉਹਨੂੰ ਲਿਜਾ ਕੇ ਕਿਤੇ ਛੱਡ ਦਿੱਤਾ ਜਾਂਦਾ। ਜਿਸ ਤੋਂ ਬਾਅਦ ਉਹ ਜਦੋਂ ਉਹਦੇ ਮਾਂ ਪਿਓ ਉਸ ਨੂੰ ਲੱਭਦੇ ਆ ਕਿ ਲੜਕੀ ਘਰੇ ਨਹੀਂ ਪਹੁੰਚੀ, ਤਾਂ ਜਦੋਂ ਜਦੋਂ ਉਸਦੀ ਮਾਂ ਉਸ ਨੂੰ ਲੱਭਣ ਜਾਂਦੀ ਹੈ ਤੇ ਉਸ ਮੁੰਡੀਆਂ ਕਲਾਂ ਦੇ ਨਾਲ ਕਿਤੇ ਗਲੀ ਦੇ ਵਿੱਚ ਜਿਹੜੀ ਕਿ ਉਹਨੂੰ ਬੱਚੀ ਜਿਹੜੀ ਇੱਥੇ ਬੇਸੁੱਧ ਹੋਈ ਪਈ ਮਿਲਦੀ ਹੈ। ਤੇ ਉਸ ਤੋਂ ਬਾਅਦ ਉਹਨੂੰ ਜਦੋਂ ਉਹਨਾਂ ਗੱਲਬਾਤ ਕੀਤੀ ਜਾਂਦੀ ਹੈ ਤੇ ਲੜਕੀ ਨੇ ਸਾਰੀ ਗੱਲਬਾਤ ਦੱਸੀ ਕਿ ਉਸ ਨਾਲ ਕੀ ਕੀ ਹੋਇਆ, ਕਿੱਦਾਂ ਉਹਨੂੰ ਬਹਿਲਾ ਫੁਸਲਾ ਕੇ ਉਹਨੂੰ ਸਕੂਲ ਛੱਡਣ ਦੇ ਬਹਾਨੇ ਗੱਡੀ 'ਚ ਤੇ ਨਸ਼ੀਲਾ ਪਦਾਰਥ ਨੂੰ ਪਿਲਾ ਕੇ ਕੋਲਡ ਡਰਿੰਕ ਦੇ ਵਿੱਚ ਤੇ ਉਹਨਾਂ ਜ਼ਬਰਦਸਤੀ ਕੀਤੀ ਗਈ ਹੈ। ਤੇ ਇਸ ਤੋਂ ਬਾਅਦ ਉਹਨਾਂ ਨੇ ਇਹਦੀ ਸਾਰੀ ਜਾਣਕਾਰੀ ਜਿਹੜੀ ਪੁਲਿਸ ਨੂੰ ਦਿੱਤੀ ਗਈ ਹੈ। ਜਮਾਲਪੁਰ ਥਾਣਾ ਦੀ ਜਿਹੜੀ ਪੁਲਿਸ ਹੈ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ। ਜੀ
ਤੇ ਇਸ ਤੋਂ ਬਾਅਦ ਜੇਕਰ ਆਪਾਂ ਕੁੜੀ ਦੀ ਗੱਲ ਕਰੀਏ ਤਾਂ ਉਸ ਦੀ ਹਾਲਤ ਇਸ ਸਮੇਂ ਕਿਵੇਂ ਦੀ ਹੈ? ਉਸ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ, ਨਹੀਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ, ਉਸ ਦੇ ਬਾਰੇ ਚੈਕਿੰਗ ਕੀਤੀ ਜਾ ਰਹੀ ਹੈ ਹਸਪਤਾਲ ਦੇ ਵਿੱਚ, ਉਸ ਦੇ ਟੈਸਟ ਕੀਤੇ ਜਾ ਰਹੇ ਨੇ, ਤੇ ਉਸ ਦੇ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ?
ਜੀ ਬਿਲਕੁਲ, ਪਰਿਵਾਰਕ ਮੈਂਬਰ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਪਰਿਵਾਰਕ ਮੈਂਬਰ ਨਾਲ ਫਿਲਹਾਲ ਅਜੇ ਜ਼ਿਆਦਾ ਗੱਲਬਾਤ ਨਹੀਂ ਹੋ ਪਾ ਰਹੀ। ਪਰ ਜੋ ਸਾਡੇ ਸਾਡੇ ਅਨੁਸਾਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਉਹੀ ਮਿਲੀ ਹੈ ਕਿ ਉਹ ਲੜਕੀ ਨੂੰ ਜਿਹੜਾ ਕਿ ਉਹ ਮੈਡੀਕਲ ਦੇ ਵਿੱਚ ਭੇਜ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਉਹ ਜੋ ਵੀ ਹੋਊਗੀ ਉਹ ਕੀਤੀ ਜਾਵੇਗੀ। ਜੀ
ਜੀ, ਪੁਲਿਸ ਦਾ ਕੋਈ ਬਿਆਨ ਸਾਹਮਣੇ ਆਇਆ ਹਜੇ ਤੱਕ?
ਨਹੀਂ, ਬਿਲਕੁਲ ਪੁਲਿਸ ਦਾ ਅਜੇ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਜੋ ਸਾਡੇ ਕੋਲ ਜਾਣੀ ਜਾਣਕਾਰੀ ਨਿਕਲ ਕੇ ਇਹੀ ਆ ਰਹੀ ਹੈ ਕਿ ਪੁਲਿਸ ਨੇ ਉਹ ਆਰੋਪੀ ਨੂੰ ਗ੍ਰਿਫਤਾਰ ਵੀ ਕਰ ਲਿਆ, ਪਰ ਹਜੇ ਪੁਲਿਸ ਨਾਲ ਗੱਲ ਕਰਨਾ ਬਾਕੀ ਹੈ ਤੇ ਉਸ ਤੋਂ ਬਾਅਦ ਹੀ ਸਪਸ਼ਟ ਹੋ ਪਾਇਆ ਹੋ ਪਾਏਗਾ ਕਿ ਜਿਹੜਾ ਆਰੋਪੀ ਉਹਨੂੰ ਗ੍ਰਿਫਤਾਰ ਕੀਤਾ ਜਾਂ ਨਾ ਕੀਤਾ। ਬਾਅਦ ਵਿੱਚ ਹੀ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਕਾਰਨ ਰਹੇ ਨੇ, ਕਿੰਨੇ ਕੀ ਕੁਝ ਹੋਇਆ, ਉਹ ਸਾਰੀ ਗੱਲਬਾਤ ਪੁਲਿਸ ਦੇ ਨਾਲ ਗੱਲਬਾਤ ਕਰਨ ਤੋਂ ਹੀ ਪਤਾ ਲੱਗੇਗਾ। ਜੀ।
ਠੀਕ ਹੈ, ਮਤਲਬ ਲੜਕੀ ਅਜੇ ਹਸਪਤਾਲ ਦੇ ਵਿੱਚ ਹੈ, ਉਸ ਦਾ ਟੈਸਟ ਵਗੈਰਾ ਹੋ ਰਿਹਾ
ਜੀ ਬਿਲਕੁਲ।
ਹੈ। ਜੀ, ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ। ਜੀ ਹਾਂ, ਦੱਸ ਦਈਏ ਕਿ ਮੁੰਡਿਆ ਕਲਾ, ਲੁਧਿਆਣੇ ਦੇ ਇਲਾਕੇ ਮੁੰਡਿਆ ਕਲਾ ਦੇ ਵਿੱਚ ਇਹ ਜੋ ਲੜਕੀ ਰਹਿੰਦੀ ਸੀਗੀ ਤੇ ਉੱਥੇ ਇਸ ਦੇ ਨਾਲ ਅਜਿਹੀ ਹਰਕਤ ਨੂੰ ਅੰਜਾਮ ਦਿੱਤਾ ਗਿਆ। ਉਸ ਦੇ ਆਪਣੇ ਹੀ ਕਰੀਬੀ ਦੇ ਵੱਲੋਂ ਉਸ ਨੂੰ ਬਹਿਲਾ ਫੁਸਲਾ ਕੇ ਗੱਡੀ ਦੇ ਵਿੱਚ ਬਿਠਾਇਆ ਜਾਂਦਾ, ਸਕੂਲ ਛੱਡਣ ਦੇ ਕਰਕੇ ਉਸ ਨੂੰ ਗੱਲ ਕਹੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਕੋਲਡ ਡਰਿੰਕ ਦੇ ਵਿੱਚ ਮਿਲਾ ਕੇ ਉਸ ਨੂੰ ਕੋਈ ਨਸ਼ੀਲੀ ਚੀਜ਼ ਦੇ ਦਿੱਤੀ ਜਾਂਦੀ ਹੈ ਤੇ ਉਸ ਦੇ ਨਾਲ ਜਬਰ ਜਨਾਹ, ਉਸ ਦੇ ਨਾਲ ਜ਼ਬਰਦਸਤੀ ਕੀਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਗੱਡੀ ਦੇ ਵਿੱਚੋਂ ਸੁੱਟ ਕੇ ਉਹ ਜੋ ਵਿਅਕਤੀ ਹੈ ਉਹ ਫਰਾਰ ਹੋ ਜਾਂਦਾ ਹੈ। ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਜੋ ਦੋਸ਼ੀ ਸੀਗਾ ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ।